ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕਥਿਤ ਆਡੀਓ ਮਾਮਲਾ, ਜੋ ਕਿ ਬੀਤੇ ਕੁਝ ਦਿਨ ਪਹਿਲਾਂ ਜਿਹੜਾ ਹੈ ਪੰਜਾਬ ਪੁਲਿਸ ਦੀ ਕਥਿਤ ਜਿਹੜੀ ਆਡੀਓ ਵਾਇਰਲ ਹੋਈ ਸੀ, ਤਾਂ ਆਖਰਕਾਰ ਉਹ ਆਡੀਓ ਹੈ ਕੀ ਸੀ, ਤਾਂ ਜਿਸ ਤੋਂ ਬਾਅਦ ਅੱਜ ਹਾਈ ਕੋਰਟ ਵੱਲੋਂ ਜਿਹੜਾ ਹੁਕਮ ਆ ਉਹ ਸੁਣਾਇਆ ਗਿਆ। ਕੀ ਹੁਕਮ ਸੁਣਾਇਆ ਗਿਆ, ਪੁਲਿਸ ਨੂੰ ਜਿਹੜਾ ਕੀ ਜਿਹੀਆਂ ਡਾਇਰੈਕਸ਼ਨਾਂ ਦਿੱਤੀਆਂ ਗਈਆਂ ਨੇ, ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਸਭ ਤੋਂ ਪਹਿਲਾਂ ਮੈਨੂੰ ਜ਼ਿਕਰ ਕਰੋ, ਕਿਉਂਕਿ ਦਰਸ਼ਕਾਂ ਨਾਲ ਵੀ ਇਹ ਗੱਲ ਸਾਂਝੀ ਕਰੋ ਕਿ ਅਸਲ 'ਚ ਆਡੀਓ ਹੈ ਕਿਹੜੀ ਹੈ, ਹਾਈ ਕੋਰਟ ਤੱਕ ਮਾਮਲਾ ਕਿਵੇਂ ਗਿਆ, ਇਹ ਕਿਹੜੇ ਦਾ ਮਾਮਲਾ ਹੈ?
ਜਦੋਂ ਅਮਰਜੀਤ, ਪਟਿਆਲਾ ਹੀ ਨਹੀਂ ਪੂਰੇ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਹੋ ਰਹੀ ਸੀਗੀ ਕੁਝ ਕੁ ਮਹੀਨੇ ਪਹਿਲਾਂ, ਤਾਂ ਉਦੋਂ ਇੱਕ ਆਡੀਓ ਵਾਇਰਲ ਹੋਈ।
ਹੂੰ ਬਿਲਕੁਲ।
ਆਡੀਓ ਕਿਹਦੀ ਆ, ਕਿਸ ਦੀ ਹੈ, ਕੌਣ ਬੋਲ ਰਿਹਾ, ਇਹਦਾ ਅਜੇ ਜਾਂਚ ਦਾ ਵਿਸ਼ਾ ਹੈ ਤੇ ਸਿੱਟ ਵੀ ਬਣੀ ਹੋਈ ਹੈ ਪੰਜਾਬ ਪੁਲਿਸ ਦੀ, ਪਰ ਉਹਦਾ ਵੀ ਅਜੇ ਤੱਕ ਕੋਈ ਰਿਜ਼ਲਟ ਨਹੀਂ ਆਇਆ ਕਿ ਸਿੱਟ ਨੇ, ਠੀਕ ਹੈ, ਬਿਆਨ ਬਹੁਤ ਕੀਤੇ ਆ ਦਰਜ ਸਿੱਟ ਨੇ, ਤਾਂ ਉਹਨਾਂ ਨੇ ਸਮਨਿੰਗ ਵੀ ਕੀਤੀ ਸੀਗੀ ਸੁਖਬੀਰ ਸਿੰਘ ਬਾਦਲ ਨੂੰ ਵੀ, ਅਰਸ਼ਦੀਪ ਕਲੇਰ ਨੂੰ ਵੀ, ਕੁਝ ਪੱਤਰਕਾਰਾਂ ਨੂੰ ਵੀ ਕੀਤੀ ਸੀਗੀ ਜਿਨ੍ਹਾਂ ਨੇ ਆਡੀਓ ਵਾਇਰਲ ਕੀਤੀ ਸੀ।
ਹੂੰ ਜੀ।
ਤੇ ਪਰ ਇਲਜ਼ਾਮ ਦਾ ਦੌਰ ਹੈ, ਹੁਣ ਪੁਲਿਸ ਕਹਿੰਦੀ ਆ ਵੀ ਇਹਨਾਂ ਨੇ ਜਿਹੜੀ ਹੈਗੀ ਆ ਏ ਆਈ ਨਾਲ ਬਣਾ ਕੇ ਵਾਇਰਲ ਕੀਤੀ ਹੈ, ਤੇ ਅਕਾਲੀ ਦਲ ਦਾ ਇਲਜ਼ਾਮ ਆ ਵੀ ਇਹ ਆਡੀਓ ਆ ਜਿਹੜੀ ਇਹ ਪਟਿਆਲਾ ਦੇ ਐਸਐਸਪੀ ਦੀ ਹੈ, ਜਿਹੜੇ ਆਪਣੇ ਡੀਐਸਪੀ ਜਾਂ ਹੋਰ ਐਸਐਚਓ ਨੂੰ ਲਾਈਨ ਤੇ ਲੈ ਕੇ ਉਹਨਾਂ ਨੂੰ ਨਿਰਦੇਸ਼ ਦੇ ਰਹੇ ਆ ਚੋਣਾਂ ਦੇ ਸੰਬੰਧ ਦੇ ਵਿੱਚ।
ਹੂੰ ਹੂੰ
ਹੁਣ ਆਡੀਓ ਪੁਲਿਸ ਦੀ ਹੈ ਕਿ ਨਹੀਂ ਹੈ, ਇਹਦੀ ਪੁਸ਼ਟੀ ਕੋਈ ਨਹੀਂ ਕਰ ਰਿਹਾ, ਨਾ ਅਜੇ ਤੱਕ ਡੀਜੀਪੀ ਨੇ ਕੀਤੀ, ਐਸਐਸਪੀ ਨੇ ਕੀਤੀ, ਕਿਸੇ ਪੁਲਿਸ ਅਧਿਕਾਰੀ ਨੇ ਨਹੀਂ ਕੀਤੀ।
ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਆਪਾਂ ਜਿੰਨੀ ਦੇਰ ਇਹਦੀ ਪੁਸ਼ਟੀ ਨਹੀਂ ਹੁੰਦੀ ਜਾਂ ਜਾਂਚ ਹੋ ਕੇ ਰਿਜ਼ਲਟ ਨਹੀਂ ਆ ਜਾਂਦਾ ਕਿ ਇਹ ਆਡੀਓ ਹੈ ਕਿਹਦੀ ਆ।
ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਉਸ ਆਡੀਓ ਦੇ ਵਿੱਚ ਜਿਹਦੀ ਵੀ ਉਹ ਵਾਇਸ ਹੈ, ਜਿਹਦੀ ਵੀ ਉਹ ਆਵਾਜ਼ ਹੈ, ਤਾਂ ਉਹ ਇਹ ਗੱਲ ਕਹਿ ਰਿਹਾ ਵੀ ਤੁਸੀਂ ਜਿਹੜਾ ਆਪਾਂ ਮੌਜੂਦਾ ਜਿਹੜੇ ਸੱਤਾ ਧਿਰ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਜਿਤਾਉਣ ਦੀ ਜਿਤਾਉਣ ਦੀ ਗੱਲ ਹੋ ਰਹੀ ਹੈ, ਜਾਂ ਕੁਝ ਕਿਸੇ ਨੂੰ ਖੁਸ਼ ਕਰਨ ਦੀ ਗੱਲ ਹੋ ਰਹੀ ਹੈ ਕਿ ਫਲਾਂ ਹਲਕਾ ਇੰਚਾਰਜ ਜਿਹੜਾ ਖੁਸ਼ ਹੈ ਤੁਹਾਡੇ ਤੋਂ, ਜਾਂ ਇਹ ਗੱਲ ਹੋ ਰਹੀ ਹੈ ਕਿ ਉਹਦੇ ਵਿੱਚ ਜਿਹੜੇ ਦੂਜੇ ਹਲਕਾ ਇੰਚਾਰਜ ਹੈ ਉਹਨਾਂ ਦੇ ਜਿਹੜੇ ਉਮੀਦਵਾਰਾਂ ਦਾ ਕੀ ਸਿਚੁਏਸ਼ਨ ਹੈਗੀ ਆ, ਉਹਨਾਂ ਦਾ ਕਿੱਦਾਂ ਦਾ ਚੱਲ ਰਿਹਾ, ਜਾਂ ਜਿਹੜੇ ਵਿਰੋਧੀ ਧਿਰ ਦੇ ਹੈ ਤਾਂ ਉਹਨਾਂ ਨੂੰ ਤੱਕ ਨਾ ਆਉਣ ਦਿਓ ਉੱਥੋਂ ਤੱਕ ਜਿਹੜੇ ਜਿੱਥੇ ਕਾਗਜ਼ ਭਰਨੇ ਆ।
ਹੂੰ ਬਿਲਕੁਲ ਬਿਲਕੁਲ।
ਤੇ ਇਹ ਵੀ ਕੁਝ ਮੇਰੇ ਖਿਆਲ ਦੇ ਵਿੱਚ ਸ਼ਾਇਦ ਸੁਣਾਈ ਦਿੱਤਾ ਸੀਗਾ ਵੀ ਉਹਨਾਂ ਦੇ ਜਿਹੜੇ ਕਾਗਜ਼ ਆ, ਜਿਹੜੀਆਂ ਫਾਈਲਾਂ ਨੇ, ਉਹ ਪਹਿਲਾਂ ਹੀ ਰੋਕ ਲਿਓ, ਠੀਕ ਹੈ, ਇਸ ਕਰਕੇ ਬਾਅਦ ਦੇ ਵਿੱਚ ਫਿਰ ਔਖਾ ਹੋ ਜਾਂਦਾ, ਤਾਂ ਇਸ ਕਰਕੇ ਉਹਨਾਂ ਫਾਈਲਾਂ ਪਹਿਲਾਂ ਪਾੜ ਲਿਓ ਜਾਂ ਖੋਲ੍ਹ ਲਓ।
ਉਹ ਰੱਦ ਵੀ ਹਾਂ
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਸ ਆਡੀਓ ਦੇ ਵਿੱਚ ਸੁਣਾਈ ਦਿੱਤੀਆਂ।
ਦੇ ਦੇ ਬਿਲਕੁਲ।
ਹੁਣ ਆਡੀਓ ਕਿਹਦੀ ਹੈ ਪਤਾ ਨਹੀਂ। ਉਸ ਤੋਂ ਬਾਅਦ ਜਦੋਂ ਸਮਨਿੰਗ ਹੋਈ ਤਾਂ ਸਮਨਿੰਗ ਤੋਂ ਬਾਅਦ ਫਿਰ ਅਕਾਲੀ ਦਲ ਨੇ ਇੱਕ ਪੀਐਲ ਪਾਈ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ। ਤਾਂ ਕੋਰਟ ਨੇ ਇਹ ਗੱਲ ਜ਼ਰੂਰ ਕਹੀ ਸੀ ਕਿ ਅਸੀਂ ਇੰਟਰਫੀਰੈਂਸ ਨਹੀਂ ਕਰ ਰਹੇ, ਵੀ ਜੇ ਪੁਲਿਸ ਜਾਂਚ ਕਰ ਰਹੀ ਹੈ, ਪੁਲਿਸ ਨੇ ਸਿੱਟ ਬਣਾਈ ਹੋਈ ਹੈ, ਤਾਂ ਅਸੀਂ ਉਸ ਦੇ ਵਿੱਚ ਇੰਟਰਫੀਰੈਂਸ ਨਹੀਂ ਕਰ ਰਹੇ।
ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਉਹ ਆਡੀਓ ਹੈ ਜਾਂ ਜਿਸ ਮਾਮਲੇ ਨੂੰ ਲੈ ਕੇ ਇੱਕ ਐਫ ਆਈ ਆਰ, ਮੈਂ ਦੱਸਣਾ ਭੁੱਲ ਗਿਆ ਕਿ ਐਫ ਆਈ ਆਰ ਵੀ ਦਰਜ ਹੋਈ ਹੈ, ਤੇ ਐਫ ਆਈ ਆਰ ਕੁਝ ਅਣਪਛਾਤਿਆਂ ਤੇ ਹੋਈ ਸੀਗੀ।
ਇਹ ਵੀ ਦਰਜ ਹੋਇਆ, ਬਿਲਕੁਲ ਹੋਈ ਸੀ।
ਤਾਂ ਉਹਨਾਂ ਨੇ ਤਾਂ ਹਾਈ ਕੋਰਟ ਨੇ ਕਿਹਾ ਵੀ ਠੀਕ ਹੈ, ਐਫ ਆਈ ਆਰ ਕੀਤੀ ਹੈ, ਸਿੱਟ ਬਣੀ ਹੋਈ ਹੈ, ਅਸੀਂ ਤੁਹਾਡੇ 'ਚ ਇੰਟਰਫੇਰੈਂਸ ਨਹੀਂ ਕਰਦੇ, ਪਰ ਜਿਹੜੇ ਲੋਕਾਂ ਦੇ ਖਦਸ਼ੇ ਹੈ ਉਹ ਦੂਰ ਹੋਣੇ ਚਾਹੀਦੇ ਹੈ, ਤੇ ਜਿਸ ਸਬੂਤ ਜਿਹੜੇ ਤੁਹਾਨੂੰ ਲੋੜੀਂਦੇ ਆ, ਜਿਹੜੇ ਤੁਹਾਨੂੰ ਚਾਹੀਦੇ ਆ, ਜਾਂ ਜਿਹੜੀ ਚੀਜ਼ ਇੱਕ ਵਾਇਰਲ ਹੋ ਰਹੀ ਹੈ ਤਾਂ ਉਹ ਚੀਜ਼ ਸਹੀ ਹੈ ਜਾਂ ਨਹੀਂ, ਏ ਆਈ ਨਾਲ ਬਣੀ ਹੈ ਜਾਂ ਸਹੀ ਹੈ ਜਾਂ ਵਾਕਈ ਉਹ ਕਿਸੇ ਮੋਬਾਈਲ ਦੀ ਹੈ, ਤਾਂ ਇਹ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ। ਹੂੰ ਹੂੰ ਉਹਦੀ ਜਾਂ ਨਹੀਂ,
ਤਾਂ ਪਿੱਛੇ ਚਾਰ ਪੰਜ ਪੇਸ਼ੀਆਂ ਨਿਕਲੀਆਂ, ਉਸ ਤੋਂ ਬਾਅਦ ਚੋਣ ਕਮਿਸ਼ਨ ਨੂੰ ਵੀ ਇਸ ਤੇ ਸਮਨਿੰਗ ਕੀਤੀ ਗਈ ਹੈ, ਤਾਂ ਚੋਣ ਕਮਿਸ਼ਨ ਨੇ ਮੈਨੂੰ ਤੱਕ ਅਜੇ ਤੱਕ ਜਵਾਬ ਨਹੀਂ ਦਿੱਤਾ।
ਨੋਟਿਸ
ਹੁਣ ਅਗਲੀ ਪੇਸ਼ੀ ਦਸ ਮਾਰਚ ਹੈ, ਦਸ ਮਾਰਚ ਦੋ ਹਜ਼ਾਰ ਛੱਬੀ, ਉਸ ਦਿਨ ਚੋਣ ਕਮਿਸ਼ਨ ਨੂੰ ਵੀ ਜਵਾਬ ਦੇਣ ਲਈ ਕਿਹਾ ਤੇ ਹੋਰ ਜਿਹਨੂੰ ਜਿਹਨੂੰ ਸਮਨਿੰਗ ਕੀਤੀ ਹੈ ਹਾਈ ਕੋਰਟ ਦੇ ਵਿੱਚ ਜਵਾਬ ਉਸ ਦਿਨ ਨੂੰ ਕਿਹਾ।
ਹੂੰ ਜੀ
ਹੁਣ ਜਿਹੜੀ ਉਹ ਆਡੀਓ ਆ, ਅੱਜ ਆਦੇਸ਼ ਦਿੱਤਾ ਹਾਈ ਕੋਰਟ ਨੇ ਕਿ ਇਸ ਆਡੀਓ ਦੀ ਜਿਹੜੀ ਉਹ ਵਾਇਰਲ ਹੈ ਤਾਂ ਉਹ ਉਹਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਹੈ, ਪਰ ਇਹਦੀ ਜਾਂਚ ਚੰਡੀਗੜ੍ਹ ਲੈਬ ਦੇ ਵਿੱਚ ਹੋਏਗੀ।
ਹੂੰ ਹੂੰ
ਤੁਹਾਡੇ ਯਾਦ ਹੋਣਾ ਕਿ ਪਹਿਲਾਂ ਵੀ ਮਾਮਲਾ ਹੋਇਆ ਸੀਗਾ ਤੇ ਉਸ ਦੀ ਜਾਂਚ ਵੀ ਚੰਡੀਗੜ੍ਹ ਲੈਬ ਦੇ ਵਿੱਚ ਹੋਈ ਸੀ।
ਮਾਮਲਾ ਆਡੀਓ, ਬਿਲਕੁਲ।
ਕੋਈ ਹੋਰ ਮਾਮਲਾ ਹੈਗਾ, ਉਹ ਆਪਾਂ ਇਸ ਦੇ ਵਿੱਚ ਡਿਸਕਸ ਨਹੀਂ ਕਰਦੇ, ਫਿਰ ਲੰਬਾ ਹੋ ਜਾਂਦਾ।
ਹੂੰ
ਤਾਂ ਇਸ ਕਰਕੇ ਹੁਣ ਕਿਉਂਕਿ ਅਕਾਲੀ ਦਲ ਨੂੰ ਸ਼ੱਕ ਹੈ,
ਰਮਨ ਜੀ, ਇੱਕ ਹੋਰ ਵੀ ਹੈ, ਜੇਕਰ ਲੈਬ ਤੋਂ ਟੈਸਟ ਹੁੰਦੀ ਹੈ, ਜੇਕਰ ਉਹ ਆਡੀਓ ਸੱਚੀ ਪਾਈ ਜਾਂਦੀ ਆ, ਬੇਸ਼ੱਕ ਅਜੇ ਟੈਸਟ ਹੋਵੇਗੀ, ਉਸ ਤੋਂ ਬਾਅਦ ਜਾਂਚ ਹੋਵੇਗੀ, ਜੇਕਰ ਆਡੀਓ ਸੱਚ ਹੁੰਦੀ ਆ, ਕੀ ਤੁਹਾਨੂੰ ਲੱਗਦਾ ਪੰਜਾਬ ਪੁਲਿਸ ਦੇ ਜਿਹੜੇ ਕੁਝ ਮੁਲਾਜ਼ਮ ਨੇ ਜਾਂ ਫਿਰ ਪਟਿਆਲਾ ਪੁਲਿਸ ਦੇ ਮੁੱਖ ਅਧਿਕਾਰੀ ਨੇ ਜਿਹੜੇ ਪੁਲਿਸ ਦੇ, ਕਿ ਉਹਨਾਂ ਤੇ ਵੀ ਜਿਹੜੀ ਆ ਵੱਡੀ ਗਾਜ ਗਿਰ ਸਕਦੀ ਹੈ?
ਹੂੰ ਨਹੀਂ, ਦੇਖੋ ਇਹ ਤਾਂ ਸੁਭਾਵਿਕ ਹੈ।
ਹਾਂ।
ਜੇ ਜੋ ਅਕਾਲੀ ਦਲ ਕਹਿ ਰਿਹਾ, ਹੁਣ ਅਕਾਲੀ ਦਲ ਕਹਿੰਦਾ ਵੀ ਇਹ ਐਸ ਐਸ ਪੀ ਦੀ ਜਿਹੜੀ ਆਵਾਜ਼ ਹੈ ਤੇ ਉਹ ਜਿਹੜੇ ਨਿਰਦੇਸ਼ ਦੇ ਰਹੇ ਆ ਉਹ ਡੀ ਐਸ ਪੀ ਹੈ ਜਿਨ੍ਹਾਂ ਨੂੰ ਦਿੱਤੇ ਜਾ ਰਹੇ ਆ, ਤੇ ਅੱਗੇ ਐਸ ਐਚ ਓ ਲਾਈਨ ਤੇ ਹੈ।
ਹੂੰ ਹੂੰ
ਜੇ ਵਾਕਈ ਉਹ ਸੱਚ ਹੋਇਆ ਤਾਂ ਫਿਰ ਗਾਜ ਕਰਨੀ ਗਿਰਨੀ ਤੈਅ ਆ।
ਹੂੰ ਹੂੰ ਬਿਲਕੁਲ।
ਫਿਰ ਜਿਹੜੀ ਐਫ ਆਈ ਆਰ ਹੋਈ ਹੈ ਅਣਪਛਾਤਿਆਂ ਦੇ ਖਿਲਾਫ ਉਹ ਵੀ ਰੱਦ ਹੋਏਗੀ।
ਨਾ, ਬਿਲਕੁਲ।
ਫਿਰ ਉਹਦੀ ਜਾਂਚ ਕੌਣ ਕਰੇਗਾ?
ਹੂੰ
ਕੀ ਉਹਦੀ ਜਾਂਚ ਪੰਜਾਬ 'ਚ ਹੋਏਗੀ ਜਾਂ ਪੰਜਾਬ ਤੋਂ ਬਾਹਰ ਹੋਏਗੀ, ਜਾਂ ਫਿਰ ਜਾਂਚ ਵੀ ਅਕਾਲੀ ਦਲ ਮੰਗ ਕਰੇਗਾ ਵੀ ਇਹਦੀ ਬਾਹਰ ਕੀਤੀ ਜਾਵੇ ਕਿਤੇ?
ਬਿਲਕੁਲ। ਬਾਹਰ ਕੀਤਾ, ਬਿਲਕੁਲ।
ਤਾਂ ਇਸ ਕਰਕੇ ਆਪਾਂ ਇੱਕ ਵਾਰ ਅਕਾਲੀ ਦਲ ਦੇ ਜਿਹੜੇ ਬੁਲਾਰੇ ਨੇ ਅਰਸ਼ਦੀਪ ਕਲੇਰ, ਉਹਨਾਂ ਨੇ ਇਸ ਤੇ ਪੂਰੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ। ਆਪਾਂ ਇੱਕ ਵਾਰ ਉਹ ਨਜ਼ਰ ਮਾਰਦੇ ਹਾਂ ਉਹਨਾਂ ਨੇ ਕੀ ਕਿਹਾ।
ਇੱਕ ਵਾਇਰਲ ਆਡੀਓ ਪਟਿਆਲਾ ਦੇ ਐਸਐਸਪੀ ਦੀ, ਜਿਹੜੀ ਕਿ ਦਸੰਬਰ ਦੇ ਵਿੱਚ ਜਦੋਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਸੀ, ਉਹਦੇ ਦੌਰਾਨ ਉਹ ਵਾਇਰਲ ਹੋਈ ਹੈ।
ਤਿੰਨ ਦਸੰਬਰ ਨੂੰ ਇਹ ਜਿਹੜੀ ਆਡੀਓ ਹੈ, ਇਹ ਵਾਇਰਲ ਹੋ ਜਾਂਦੀ ਹੈ, ਜਿਹਦੇ 'ਚ ਪਟਿਆਲਾ ਦੇ ਐਸਐਸਪੀ ਸਿੱਧੇ ਇੱਕ ਕਾਨਫਰੰਸ ਕਾਲ ਦੇ ਵਿੱਚ ਆਪਣੇ ਐਸਪੀ, ਡੀਐਸਪੀ ਤੇ ਐਸਐਚਓ ਨੂੰ ਇਹ ਦਿਸ਼ਾ ਨਿਰਦੇਸ਼ ਦੇ ਰਹੇ ਨੇ ਕਿ ਕਿੱਦਾਂ ਵਿਰੋਧੀ ਧਿਰਾਂ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ, ਉਹਨਾਂ ਨੂੰ ਉਹਨਾਂ ਦੇ ਘਰੋਂ ਚੱਕ ਲਓ, ਰਸਤੇ 'ਚੋਂ ਚੱਕ ਲਓ। ਤੇ ਸਪੈਸੀਫਿਕਲੀ ਇਹ ਕਿਹਾ ਜਾ ਰਿਹਾ ਹੈ ਕਿ ਪਿਛਲੀ ਵਾਰ ਵਾਲਾ ਕੰਮ ਨਾ ਕਰਿਓ ਕਿ ਨੋਮੀਨੇਸ਼ਨ ਸੈਂਟਰ ਦੇ ਅੰਦਰ ਕੈਮਰੇ ਦੇ ਸਾਹਮਣੇ ਕੁਝ ਨਹੀਂ ਕਰਨਾ। ਮੇਰੀ ਆਬਜ਼ਰਵਰ ਸਾਹਿਬਾਨਾਂ ਦੇ ਨਾਲ ਮੀਟਿੰਗ ਹੋਈ ਹੈ, ਉਹਦੇ ਚ ਡੀਸੀ ਕਮਿਸ਼ਨਰ ਦਾ ਵੀ ਜ਼ਿਕਰ ਹੋ ਰਿਹਾ ਹੈ ਕਿ ਆਬਜ਼ਰਵਰ ਵੀ ਇਹ ਕਹਿੰਦੇ ਨੇ ਕਿ ਬਾਹਰੋਂ ਬਾਹਰ ਜੋ ਕਰਨਾ ਹੈ ਉਹ ਕੀਤਾ ਜਾਵੇ। ਉਸ ਵਾਇਰਲ ਆਡੀਓ ਨੂੰ ਪਬਲਿਕ ਪਲੇਟਫਾਰਮ ਤੇ ਲਿਆਂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਕਿਉਂਕਿ ਇੱਕ ਜ਼ਿੰਮੇਵਾਰੀ ਹੈ, ਇਹ ਜ਼ਿੰਮੇਵਾਰ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਨੇ, ਔਰ ਅਗਰ ਪੰਜਾਬ ਦੀ ਪੁਲਿਸ ਤੇ ਪੰਜਾਬ ਪੁਲਿਸ ਦੇ ਅਫਸਰ ਹੀ ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ ਇਸ ਤਰੀਕੇ ਦੇ ਨਾਲ ਡੈਮੋਕ੍ਰੇਸੀ ਦਾ ਗਲਾ ਘੋਟਣ ਦੀਆਂ ਸਾਜ਼ਿਸ਼ਾਂ ਰਚਣਗੇ, ਤਾਂ ਪੰਜਾਬ ਦਾ ਜਾਣਨਾ ਇਹ ਹੱਕ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਉਸੇ ਦਿਨ ਮੈਂ ਆਪਣੀ ਤਰਫੋਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਤਰਫੋਂ ਚੀਫ ਸਪੋਕਸਪਰਸਨ ਹੋਣ ਦੇ ਨਾਤੇ, ਇੱਕ ਕੰਪਲੇਂਟ ਜਿਹੜੇ ਸਾਡੇ ਸਟੇਟ ਇਲੈਕਸ਼ਨ ਕਮਿਸ਼ਨਰ ਹੈ ਰਾਜਕਮਲ ਚੌਧਰੀ ਸਾਹਿਬ, ਉਹਨਾਂ ਨੂੰ ਇਸ ਆਡੀਓ ਦੇ ਨਾਲ ਭੇਜੀ ਤੇ ਉਹਨਾਂ ਤੋਂ ਮੰਗ ਕੀਤੀ ਕਿ ਜੀ ਅਗਰ ਪਟਿਆਲਾ ਦੀ ਪੁਲਿਸ ਇੱਕ ਸਾਜ਼ਿਸ਼ ਰਚ ਰਹੀ ਹੈ, ਪੋਲੀਟੀਕਲ ਵਿਰੋਧੀ ਪਾਰਟੀਆਂ ਦੇ ਵਿਰੁੱਧ ਰਚ ਰਹੀ ਹੈ, ਤੇ ਸਾਜ਼ਿਸ਼ ਇਸ ਹੱਦ ਤੱਕ ਹੈ ਕਿ ਉਹ ਡੈਮੋਕ੍ਰੇਸੀ ਦਾ ਗਲਾ ਘੋਟਣ ਦੀ ਹੈ, ਉਮੀਦਵਾਰਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੋਂ ਪਹੁੰਚਣ ਤੱਕ ਰੋਕਣ ਦੀ ਹੈ, ਉਹਨਾਂ ਦੇ ਕਾਗਜ਼ ਫਾੜਨ ਦੀ ਹੈ, ਤਾਂ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੈ ਕਿ ਇਹਦੀ ਜਾਂਚ ਕਰਾ ਕੇ ਇਸ ਅਫਸਰ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਇਸ ਅਫਸਰ ਨੂੰ ਤੁਰੰਤ ਪ੍ਰਭਾਵ ਨਾਲ ਬਦਲਿਆ ਜਾਵੇ।
ਸੋ ਬਿਲਕੁਲ ਆਪਾਂ ਅਮਰਜੀਤ ਸੁਣਿਆ ਕਿ ਅਰਸ਼ਦੀਪ ਕਲੇਰ ਨੇ ਇਹਦੀ ਸਾਰੀ ਜਾਣਕਾਰੀ ਦਿੱਤੀ ਹੈ ਕਾਨੂੰਨੀ ਪਹਿਲੂਆਂ ਦੇ ਨਾਲ ਵੀ ਕਿਵੇਂ ਜਿਹੜੀ ਹੈਗੀ ਹੈ ਅਸੀਂ ਪੀਆਈਐਲ ਪਾਈ, ਕਿਹੜੀ ਕਿਹੜੀ ਜਾਂਚ ਹੋਈ, ਕਿਹਨੇ ਕਿਹਨੇ ਕੀਤੀ ਜਾਂ ਕਿਹੜਾ ਐਫ ਆਈ ਆਰ ਹੋਈ ਹੈ, ਜਾਂ ਸਾਰੀ ਉਹਨਾਂ ਜਾਣਕਾਰੀ ਦਿੱਤੀ ਹੈ। ਪਰ ਜਿਹੜਾ ਇੱਕ ਸਵਾਲ ਤੁਸੀਂ ਕੀਤਾ ਸੀ ਕਿ ਗਾਜ ਗਿਰਨੀ, ਦੇਖੋ ਕਈ ਵਾਰੀ ਆਪਾਂ ਇਕੱਲੇ ਪੰਜਾਬ ਪੁਲਿਸ ਦੀ ਗੱਲ ਨਹੀਂ ਕਰ ਰਹੇ, ਜਦੋਂ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੂੰ, ਚਾਹੇ ਉਹ ਪੰਜਾਬ ਆ ਚਾਹੇ ਉਹ ਬਾਹਰ ਹੈ, ਜਦੋਂ ਇਹ ਗੱਲ ਹੁੰਦੀ ਹੈ ਕਿ ਸ਼ਾਇਦ ਇਹਦੀ ਗਾਜ ਸਾਡੇ ਤੇ ਨਾ ਗਿਰੇ ਜਾਂ ਸਾਡੇ ਮੁਲਾਜ਼ਮਾਂ ਤੇ ਨਾ ਗਿਰੇ, ਤਾਂ ਅਕਸਰ ਉਹਨਾਂ ਚੀਜ਼ਾਂ ਦੇ ਉੱਪਰ ਜਾਂ ਤਾਂ ਇੱਕ ਸਿੱਟ ਬਣਦੀ ਹੈ ਜਾਂ ਇੱਕ ਅਣਪਛਾਤਿਆਂ ਦੇ ਖਿਲਾਫ ਇੱਕ ਐਫ ਆਈ ਆਰ ਹੁੰਦੀ ਹੈ।
ਹੂੰ
ਪਹਿਲਾਂ ਵੀ ਕਈ ਮਾਮਲੇ ਇਹੋ ਜਿਹੇ ਹੋਏ ਆ ਕਿ ਜਿਹੜੇ ਐਫ ਆਈ ਆਰ ਵੀ ਹੋ ਚੁੱਕੀ, ਉਸਦੀ ਸਿੱਟ ਵੀ ਬਣ ਚੁੱਕੀ, ਜਾਂਚ ਵੀ ਸ਼ੁਰੂ ਹੋ ਗਈ, ਪਰ ਜਦੋਂ ਜਿਹੜਾ ਉਸ ਮਾਮਲੇ ਦਾ ਪੀੜਤ ਹੈ, ਜਦੋਂ ਉਹਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਤਾਂ ਉਸ ਤੋਂ ਬਾਅਦ ਉਹ ਐਫ ਆਈ ਆਰਾਂ ਵੀ ਰੁਲ ਗਈਆਂ, ਉਸ ਤੋਂ ਬਾਅਦ ਉਹ ਜਾਂਚਾਂ ਵੀ ਰੁਲ ਗਈਆਂ ਤੇ ਉਲਟਾ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ।
ਪਰ ਹੂੰ ਹਾਂ ਬਿਲਕੁਲ ਸਰ। ਹੂੰ
ਇਹ ਕਈ ਕਈ ਇਹੋ ਜਿਹੇ ਮਾਮਲੇ ਜਿਹੜੇ ਸੁਪਰੀਮ ਕੋਰਟ ਤੱਕ ਗਏ ਆ। ਕੱਲੇ
ਅੱਛਾ, ਇੱਕ ਰੁਪਾਣਾ ਜੀ, ਇੱਕ ਰੁਪਾਣਾ ਜੀ ਹੋਰ ਵੀ ਹੈ, ਜਿਵੇਂ ਸਪੋਜ਼ ਕਰੋ ਵੀ ਜੇਕਰ ਉਹ ਆਡੀਓ ਸੱਚ ਪਾਈ ਜਾਂਦੀ ਹੈ ਟੈਸਟ ਲੈਬ ਦੇ ਦੌਰਾਨ ਜਾਂ ਉਹਦੀ ਰਿਪੋਰਟ ਵੀ ਆ ਜਾਂਦੀ ਹੈ, ਫਿਰ ਇਹ ਇੱਦਾਂ ਦਾ ਵੀ ਹੋ ਸਕਦਾ ਕਿਉਂਕਿ ਉਹ ਆਡੀਓ ਦੇ ਵਿੱਚ ਇਹ ਵੀ ਜ਼ਿਕਰ ਕਰ ਰਹੇ ਨੇ ਕਿ ਹਾਂ ਤੁਸੀਂ ਪਹਿਲਾਂ ਹੀ ਜਿਹੜਾ ਪਿੱਛੇ ਰੋਕ ਲਵੋ, ਉਹਨਾਂ ਦੇ ਕਾਗਜ਼ ਫਾੜ ਦੇਵੋ, ਇੱਦਾਂ ਦਾ ਪਹਿਲਾਂ ਜਿਹੜਾ ਆਡੀਓ ਦੇ ਵਿੱਚ ਗੱਲਬਾਤ ਹੋ ਰਹੀ ਹੈ, ਪਰ ਜੇ ਉਹ ਸੱਚ ਹੈ ਜਾਂ ਝੂਠ ਹੈ ਉਹਦੀ ਜਿਹੜੀ ਜਾਂਚ ਚੱਲ ਰਹੀ ਹੈ ਵੀ ਅਸਲੀ ਹੈ ਜਾਂ ਨਹੀਂ ਹੈ ਅਸਲੀ, ਕਿਉਂਕਿ ਉਹ ਰਿਪੋਰਟ ਜਿਹੜੀ ਹੈ ਫੋਰੈਂਸਿਕ ਲੈਬ ਨੇ ਕਰਨੀ ਹੈ। ਕਿ ਇੱਦਾਂ ਦਾ ਵੀ ਹੋ ਸਕਦਾ ਕਿ ਉਸ ਏਰੀਆ ਦੇ ਵਿੱਚ ਦੁਬਾਰਾ ਮੁੜ ਦੀਆਂ ਵੋਟਾਂ ਹੋ ਸਕਣ ਜਿੱਥੇ ਦਾ ਇਹ ਮਾਮਲਾ ਸਾਹਮਣੇ ਆਇਆ ਜਾਂ
ਨਹੀਂ, ਦੇਖੋ, ਉਹ ਉਹ ਤਾਂ ਅਜੇ ਲੰਬਾ ਮਾਮਲਾ, ਉਹ ਇੰਨੀ ਜਲਦੀ ਜਾਂ ਚੀਜ਼ਾਂ ਨਹੀਂ ਹੋਣ ਲਈ। ਆਪਾਂ ਦੇਖਦੇ ਹਾਂ ਕਿ ਜਿਹੜੇ ਚੋਣਾਂ ਨਾਲ ਸੰਬੰਧਿਤ ਕੇਸ ਹੁੰਦੇ ਨੇ, ਪੰਜ ਪੰਜ ਸਾਲ ਚੱਲੀ ਜਾਂਦੇ ਨੇ।
ਹੂੰ
ਕਈ ਕੇਸ ਤਾਂ ਇਦਾਂ ਦੇ ਵੀ ਹੈ, ਐਮਪੀ ਐਮਐਲਏ ਦੇ ਖਿਲਾਫ ਪਾਏ ਜਾਂਦੇ ਨੇ ਜਾਂ ਹੋਰ ਪੰਚਾਂ, ਸਰਪੰਚ, ਐਮਸੀਆਂ ਦੇ ਖਿਲਾਫ, ਤੇ ਉਹ ਸੁਪਰੀਮ ਕੋਰਟ ਤੱਕ ਜਾਂਦੇ। ਕਈ ਕੇਸ ਚੱਲ ਵੀ ਰਹੇ ਆ, ਪੰਜਾਬ ਦੀਆਂ ਕੁਝ ਕੁ ਨਗਰ ਨਿਗਮਾਂ ਦੇ ਕੇਸ ਚੱਲ ਵੀ ਰਹੇ ਆ ਸੁਪਰੀਮ ਕੋਰਟ ਤੱਕ।
ਚੱਲ ਵੀ ਰਿਹਾ। ਹੂੰ
ਤਾਂ ਉਹ ਪੰਜ ਸਾਲ ਨਿਕਲ ਜਾਂਦੇ ਆ, ਉਹ ਸਾਰਾ ਆਨੰਦ ਮਾਣਦੇ ਆ, ਆਪਣੇ ਜਿਹੜੀਆਂ ਪੈਨਸ਼ਨਾਂ ਤੇ ਵੀ ਚਲੇ ਜਾਂਦੇ ਨੇ ਤੇ ਕੇਸ ਅਜੇ ਤੱਕ ਵੀ ਚੱਲੀ ਜਾਂਦੇ ਨੇ।
ਹੂੰ
ਇਹ ਇੱਕ ਲੰਬਾ ਪ੍ਰੋਸੈਸ ਆ। ਪਰ ਹੁਣ ਇਹ ਲਾਓ ਕਿ ਉਹ ਜਾਂਚ ਕਰਾਉਣ ਲਈ ਕਿੰਨਾ ਸਮਾਂ ਲੱਗਿਆ, ਫਿਰ ਜਾਂਚ ਕਦੋਂ ਹੋ ਕੇ ਆਏਗੀ, ਤਾਂ ਕਦੋਂ ਉਹਨਾਂ ਅਧਿਕਾਰੀਆਂ ਦੇ ਖਿਲਾਫ, ਜੇ ਉਹ ਸੱਚ ਪਾਈ ਜਾਂਦੀ ਹੈ ਤਾਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਐਫ ਆਈ ਆਰ ਕਦੋਂ ਹੋਏਗੀ, ਉਹ ਉਹ ਕਦੋਂ ਸਸਪੈਂਡ ਹੋਣਗੇ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਕਿ ਨਹੀਂ।
ਹਾਂ ਹੂੰ
ਉਹ ਜਿਹੜਾ ਜਿਹੜੇ ਇਲੈਕਸ਼ਨ ਦਰਮਿਆਨ ਜੋ ਹੋਇਆ ਉਹ ਤਾਂ ਇੱਕ ਸੈਕੰਡਰੀ ਇਸ਼ੂ ਆ, ਪਰ ਜਿਨ੍ਹਾਂ ਨੇ ਕਰਾਇਆ ਅਜੇ ਤਾਂ ਉਹਦੀ ਉਹ ਜਾਂਚ ਚੱਲ ਰਹੀ ਹੈ ਵੀ ਇਹਨਾਂ ਨੇ ਕਰਵਾਇਆ ਕਿ ਨਹੀਂ।
ਹਾਂ ਬਿਲਕੁਲ। ਜਾਣੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ ਕਾਨੂੰਨ ਤੋਂ ਸਾਫ ਇਨਸਾਫ ਲੈਣ ਲਈ ਜਿਹੜਾ ਸਮਾਂ ਉਹ ਕਿਤੇ ਨਾ ਕਿਤੇ ਬਿਲਕੁਲ ਦੇਰੀ ਲੱਗ ਸਕਦੀ ਹੈ।
ਨਹੀਂ, ਬਿਲਕੁਲ ਬਿਲਕੁਲ ਸਮਾਂ ਸਮਾਂ ਲੱਗਦਾ। ਔਰ ਦੂਜੀ ਗੱਲ, ਇਲੈਕਸ਼ਨ ਦੇ ਕਿੰਨਾ ਕੁ ਸਮਾਂ ਰਹਿ ਗਿਆ?
ਹੂੰ
ਤੁਸੀਂ ਆਪਾਂ ਮੰਨ ਕੇ ਚੱਲੋ ਕਿ ਨੌ ਦਸ ਗਿਆਰਾਂ ਮਹੀਨੇ ਇਲੈਕਸ਼ਨ ਦੇ ਵਿੱਚ ਰਹਿ ਗਏ ਪੰਜਾਬ 'ਚ, ਤਾਂ ਜੇ ਅਸਲੀਅਤ ਦੇ ਜਿਹੜਾ ਸਮਾਂ ਉਹ ਤੁਸੀਂ ਛੇ ਕੁ ਮਹੀਨੇ ਦਾ ਹੈਗਾ, ਕਿਉਂਕਿ ਉਸ ਤੋਂ ਬਾਅਦ ਤਾਂ ਤਿਆਰੀਆਂ ਹੋ ਜਾਂਦੀਆਂ ਨੇ।
ਦਸ ਗਿਆਰਾਂ, ਬਿਲਕੁਲ ਬਿਲਕੁਲ। ਹੂੰ ਨਾ ਚੱਲ
ਛੇ ਮਹੀਨੇ ਪਹਿਲਾਂ ਤਾਂ ਤਿਆਰੀਆਂ ਲੱਗ ਜਾਂਦੀਆਂ, ਚਾਰ ਮਹੀਨੇ ਪਹਿਲਾਂ ਵੀ ਤਿਆਰੀਆਂ ਹੋ ਰਹੀਆਂ ਨੇ, ਤਾਂ ਪੰਜਾਬ ਦੇ ਵਿੱਚ ਕਿਵੇਂ ਆ? ਤਾਂ ਇਸ ਕਰਕੇ ਇਹ ਹੋਣਾ ਕਿ ਨਹੀਂ ਹੋਣਾ, ਪੰਜਾਬ ਦੇ ਵਿੱਚ ਕੀ ਹੋਏਗਾ ਜਾਂ ਕੀ ਉਹਨਾਂ ਅਧਿਕਾਰੀਆਂ ਖਿਲਾਫ ਕਾਰਵਾਈ ਹੋਏਗੀ ਜਾਂ ਨਹੀਂ ਹੋਏਗੀ, ਇਹ ਆਪਾਂ ਨਹੀਂ ਕਹਿ ਸਕਦੇ।
ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਹਾਈ ਕੋਰਟ ਦੇ ਦਖਲ ਦੇ ਨਾਲ ਇਹ ਗੱਲ ਜ਼ਰੂਰ ਹੋਈ ਹੈ ਕਿ ਉਹ ਜਿਹੜੀ ਕਥਿਤ ਆਡੀਓ ਦੀ ਜਿਹੜੀ ਗੱਲ ਹੋ ਰਹੀ ਹੈ, ਤਾਂ ਉਹਦੀ ਜਾਂਚ ਹੋ ਕੇ ਦੁੱਧ ਦਾ ਪਾਣੀ ਜਿਹੜਾ ਹੈਗਾ ਉਹ ਸਾਰਾ ਸਾਹਮਣੇ ਆਏਗਾ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਕਥਿਤ ਆਡੀਓ ਮਾਮਲੇ ਨੂੰ ਲੈ ਕੇ ਜਿਹੜੀ ਪੂਰੀ ਆ ਉਹ ਵਿਸਥਾਰਪੂਰਵਕ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਤੱਕ ਸਾਂਝੀ ਕੀਤੀ ਹੈ। ਹੁਣ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਕੀ ਵਾਕਈ ਜਦੋਂ ਉਹ ਆਡੀਓ ਟੈਸਟ ਹੋਵੇਗੀ, ਉਸ ਆਡੀਓ ਦਾ ਰਿਪੋਰਟ ਕੀ ਆਉਂਦੀ ਹੈ, ਕਿ ਵਾਕਈ ਉਹ ਆਡੀਓ ਸੱਚ ਹੈ, ਜੇਕਰ ਸੱਚ ਹੁੰਦੀ ਹੈ ਤਾਂ ਕੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਤਾਂ ਮੁੜ ਦੁਬਾਰਾ ਅਸੀਂ ਤੁਹਾਨੂੰ ਇਸ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਫਿਰ ਜਿਹੜੀ ਜਾਣਕਾਰੀ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।